ਕਹਾਣੀ ਜਿੰਮੇਵਾਰੀ। ਬੇਟੀ ਦੀ ਇੱਕ ਕਾਲਜ ਫਰੈਂਡ ਸਾਡੇ ਘਰ ਵਿੱਚ ਆ ਕੇ ਰੁਕੀ ਹੋਈ ਸੀ। ਉਸ ਦੀ ਇੱਥੇ ਗੁਰੂਗ੍ਰਾਮ 'ਚ ਨੌਕਰੀ ਲੱਗੀ ਹੈ। ਉਸ ਦੇ ਮਾਤਾ-ਪਿਤਾ ਪੰਜਾਬ ਦੇ ਕਿਸੇ ਪਿੰਡ ਵਿੱਚ ਰਹਿੰਦੇ ਨੇ। ਪਿਛਲੇ 2 ਦਿਨ ਤੋਂ ਸਾਡੇ ਕੋਲ ਰਹਿ ਕੇ ਪੀਜੀ ਲੱਭ ਰਹੀ ਸੀ। ਉਹ ਤਾਂ ਕੀ, ਅਸੀਂ ਵੀ ਸਾਰੇ ਮਿਲ ਕੇ ਪੀਜੀ ਲੱਭ ਰਹੇ ਸੀ। ਉਸ ਨੂੰ ਕਾਫੀ ਸਾਰੇ ਪੀਜੀ ਦਿਖਾਏ, ਪਰ ਉਸ ਲੜਕੀ ਨੂੰ ਕੋਈ ਵੀ ਪੀਜੀ ਪਸੰਦ ਹੀ ਨਾ ਆਵੇ। ਰਾਤ ਉਸ ਨੂੰ ਬਿਠਾ ਕੇ ਅਸੀਂ ਪੁੱਛਿਆ, ਭਾਈ, ਤੁਹਾਨੂੰ ਕਿਹੋ ਜਿਹਾ ਪੀਜੀ ਚਾਹੀਦਾ? ਉਸਨੇ ਜਦੋਂ ਦੱਸਿਆ, ਉਸ ਅਨੁਸਾਰ ਬਿਲਕੁਲ 5 ਸਟਾਰ ਹੋਟਲ ਵਰਗਾ ਪੀਜੀ ਚਾਹੀਦਾ, ਜਿੱਥੇ ਹਰ ਸਰਵਿਸ ਟੌਪ ਕਲਾਸ ਹੋਵੇ। ਮੈਨੂੰ ਸੁਣ ਕੇ ਬਹੁਤ ਹੈਰਾਨੀ ਹੋਈ। ਉਸ ਸਮੇਂ ਤਾਂ ਮੈਂ ਕੁਝ ਨਾ ਕਿਹਾ, ਪਰ ਬਾਅਦ ਵਿੱਚ ਮੈਂ ਆਪਣੇ ਪਤੀ ਨੂੰ ਪੁੱਛਿਆ ਕਿ ਘਰ ਕਦੋਂ ਤੋਂ 5 ਸਟਾਰ ਹੋਟਲ ਵਰਗੇ ਹੋਣ ਲੱਗ ਪਏ? ਸਾਡਾ ਘਰ ਕਿਹੜਾ 5 ਸਟਾਰ ਵਰਗਾ? ਇਹ ਲੜਕੀ ਜੋ ਕਿਸੇ ਪਿੰਡ ਵਿੱਚ ਰਹਿੰਦੀ ਹੈ, ਉਸ ਦਾ ਘਰ ਵੀ 5 ਸਟਾਰ ਵਰਗਾ ਨਹੀਂ ਹੋਵੇਗਾ? ਫਿਰ ਇਹ ਐਸੀ ਡਿਮਾਂਡ ਕਿਉਂ ਕਰਦੀ ਹੈ? ਮੈਂ ਕਿਹਾ, ਅਜਿਹੀ ਫੈਸਿਲਿਟੀ ਚਾਹੀਦੀ ਹੈ ਤਾਂ ਫਲੈਟ ਕਿਰਾਏ 'ਤੇ ਲੈ ਲੈਣ, ਆਪਣੇ ਹਿਸਾਬ ਨਾਲ ਬਣਾ ਲੈਣ। ਮੇਰੇ ਪਤੀ ਕਹਿਣ ਲੱਗੇ, ਫਲੈਟ ਲੈਣ 'ਤੇ ਸਾਰੀ ਜ਼ਿੰਮੇਵਾਰੀ ਆਪਣੇ ਉੱਪਰ ਆ ਜਾਂਦੀ ਹੈ, ਪਰ ਅੱਜ ਕੱਲ੍ਹ ਲੜਕੀਆਂ ਨੂੰ ਸਿਰਫ ਫੈਸਿਲਿਟੀ ਚਾਹੀਦੀ ਹੈ, ਜ਼ਿੰਮੇਵਾਰੀ ਨਹੀਂ। ਇਸ ਲਈ ਤਾਂ ਅੱਜ ਕੱਲ੍ਹ ਜ਼ਿਆਦਾਤਰ ਲੜਕੀਆਂ ਸ਼ਾਦੀ ਕਰਨ ਲਈ ਤਿਆਰ ਹੀ ਨਹੀਂ। ਉਹਨਾਂ ਦਾ ਸੋਚਣਾ ਕਿ ਜਦੋਂ ਅਸੀਂ ਚੰਗਾ ਭਲਾ ਕਮਾ ਰਹੀਆਂ ਤਾਂ ਅਸੀਂ ਹੋਰ ਕੋਈ ਜ਼ਿੰਮੇਵਾਰੀ ਕਿਉਂ ਚੁੱਕੀਏ? ਅਗਰ ਕੋਈ ਸਾਡੇ ਨਾਲ ਸ਼ਾਦੀ ਕਰਨਾ ਚਾਹੁੰਦਾ ਤਾਂ ਸਾਨੂੰ ਪੂਰੀ ਸੁਵਿਧਾਵਾਂ ਦੇਵੇ, ਪਰ ਸਾਡੇ ਤੋਂ ਪਰਿਵਾਰ ਸੰਭਾਲਣ ਦੀ ਉਮੀਦ ਨਾ ਕਰੇ। ਮੈਂ ਸੋਚਿਆ, ਇਸ ਤਰ੍ਹਾਂ ਪਰਿਵਾਰ ਕਿਵੇਂ ਚੱਲਣਗੇ? ਪਰ ਅੱਜ ਕੱਲ੍ਹ ਤਾਂ ਇਹੀ ਸੱਚ ਹੈ। ਇੰਡੀਅਨ ਪਰਿਵਾਰਕ ਸਿਸਟਮ ਹੌਲੀ-ਹੌਲੀ ਖਤਮ ਹੁੰਦਾ ਜਾ ਰਿਹਾ। ਅਸੀਂ ਲੋਕ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ।